ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਅਸਲ ਦੇ ਵਿੱਚ ਅਸੀਂ ਜਿਸ ਦੌੜ ਵਿੱਚ ਭੱਜ ਰਹੇ ਹਾਂ, ਅਸੀਂ ਜਿਸ ਦੌੜ ਵਿੱਚ ਭੱਜ ਰਹੇ ਹਾਂ, ਦੁੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਭੁੱਲ ਜੋ ਜੀ ਕਦੇ ਦੁੱਖ ਖਤਮ ਹੋਣਗੇ। ਦੋ ਮਿੰਟ ਸੋਚ ਕੇ ਦੇਖੋ, ਜੇ ਦੁੱਖ ਹੀ ਨਾ ਹੋਣ ਤੇ ਸੁੱਖਾਂ ਦਾ ਅਹਿਮੀਅਤ, ਸੁੱਖਾਂ ਦੀ ਅਹਿਮੀਅਤ, ਸੁੱਖਾਂ ਦਾ ਅਹਿਸਾਸ ਸਾਨੂੰ ਕਿਵੇਂ ਹੋਏਗਾ? ਹਰ ਚੀਜ਼ ਦੇ ਸਿੱਕੇ ਦੇ ਦੋ ਪਹਿਲੂ ਨੇ, ਆਪਾਂ ਕਈ ਵਾਰੀ ਗੱਲ ਕੀਤੀ ਹੈ, ਤੁਸੀਂ ਤੇ ਬੜੇ ਸਮਝਦਾਰ ਹੋ, ਹਰ ਚੀਜ਼ ਨੂੰ ਸਮਝਦੇ ਹੋ। ਪਰੇਸ਼ਾਨੀਆਂ ਜ਼ਿੰਦਗੀ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿਣੀਆਂ ਚਾਹੀਦੀਆਂ ਨੇ, ਪਰ ਪਰੇਸ਼ਾਨੀਆਂ ਨੂੰ ਫੜ ਕੇ ਬੈਠਣਾ ਸਮਝਦਾਰੀ ਨਹੀਂ ਹੈ। ਆਈ ਚਲੇਗੀ, ਚਲੋ ਕੋਈ ਨਹੀਂ। ਮੁਸੀਬਤ ਤੇ ਪਰੇਸ਼ਾਨੀ ਨੂੰ ਹੱਲ ਕਰਨ ਦੇ ਲਈ ਜੋ ਕੁਦਰਤ ਨੇ ਤੁਹਾਨੂੰ ਜਿਸ ਤਰ੍ਹਾਂ ਦੇ ਸੋਰਸਸ ਦਿੱਤੇ ਆ, ਜਿਸ ਤਰ੍ਹਾਂ ਦੇ ਹਾਲਾਤ ਦਿੱਤੇ ਆ, ਉਸ ਮੁਤਾਬਕ ਹਰ ਕੋਈ ਉਸ ਵਿੱਚੋਂ ਨਿਕਲਣ ਲਈ ਯਤਨ ਕਰਦਾ ਹੈ, ਉਸ ਦੇ ਲਈ ਕੰਮ ਕਰਦਾ ਹੈ ਕਿ ਐਦਾਂ ਕਰ ਲਾਂਗੇ ਤਾਂ ਫਿਰ ਆਹ ਚੀਜ਼ ਇੱਦਾਂ ਹੋ ਜਾਏਗੀ, ਫਿਰ ਇੱਦਾਂ ਹੋ ਜਾਏਗੀ। ਬਿਲਕੁਲ ਸਹੀ ਹੈ, ਇਹੀ ਤਾਂ ਜ਼ਿੰਦਗੀ ਹੈ, ਇਹੀ ਤਾਂ ਵਕਤ ਹੈ। ਅਤੇ ਵਕਤ ਜਦੋਂ ਆਪਣੀ ਚਾਲ ਚੱਲਦਾ ਹੈ ਤਾਂ ਵਕਤ ਅਨੁਸਾਰ ਸਾਨੂੰ ਚੀਜ਼ਾਂ ਦਾ ਹੱਲ ਵੀ ਮਿਲ ਜਾਂਦਾ। ਮੇਨ ਦੁੱਖ ਦਾ ਕਾਰਨ ਕੀ ਹੈ? ਮੇਨ ਦੁੱਖ ਦਾ ਕਾਰਨ ਹੈ ਸਾਡਾ ਕਿਸੇ ਚੀਜ਼ ਲਈ ਅਸਹਾਏ ਹੋਣਾ। ਜਿਸ ਜਗ੍ਹਾ 'ਤੇ ਸਾਡਾ ਵੱਸ ਨਹੀਂ ਚੱਲਦਾ, ਜਿਸ ਜਗ੍ਹਾ 'ਤੇ ਸਾਡਾ ਹੱਲ ਨਹੀਂ ਮਿਲਦਾ, ਜਿਸ ਜਗ੍ਹਾ 'ਤੇ ਸਾਨੂੰ ਪਰੇਸ਼ਾਨੀ ਜ਼ਿਆਦਾ ਏ ਕਿ ਕੀ ਕਰੀਏ, ਮਤਲਬ ਕੁਐਸਚਨ ਮਾਰਕ ਹਮੇਸ਼ਾ ਦਿਮਾਗ ਵਿੱਚ ਜਾਗਰਿਤ ਰਹਿੰਦਾ ਏ, ਉਹ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਹੈ, ਹੈ ਨਾ। ਅਤੇ ਉਹ ਚੀਜ਼ਾਂ ਜਿਹੜੀਆਂ ਜਿਨ੍ਹਾਂ ਦੇ ਹੱਲ ਸਾਨੂੰ ਨਹੀਂ ਮਿਲ ਰਹੇ, ਤਾਂ ਕਿੱਦਾਂ ਮਿਲ ਸਕਦੇ ਆ? ਕੁਝ ਚੀਜ਼ਾਂ ਵਕਤ 'ਤੇ ਛੱਡ ਦਿੰਦੇ ਹਾਂ ਅਸੀਂ, ਕੁਝ ਚੀਜ਼ਾਂ ਆਪਣਿਆਂ 'ਤੇ ਛੱਡ ਦਿੰਦੇ ਹਾਂ। ਅਸਲ ਦੇ ਵਿੱਚ ਜਿੱਦਾਂ ਹੁਣ ਮੇਨ ਦੇਖਿਆ ਜਾਵੇ ਤਾਂ ਇੱਕ ਗੱਲ ਸਭ ਤੋਂ ਵੱਡੀ ਦੁਖਦਾਈ ਕੀ ਹੈ? ਮੌਤ। ਮੌਤ ਉਦੋਂ ਦੁਖਦਾਈ ਹੈ ਜਦੋਂ ਅਸੀਂ ਇਸ ਸੱਚਾਈ ਨੂੰ ਮੰਨਦੇ ਨਹੀਂ। ਹੁਣ ਸਭ ਨੂੰ ਪਤਾ ਮਰ ਜਾਣਾ, ਮੌਤ ਆਉਣੀ ਹੈ, ਸਭ ਨੂੰ ਪਤਾ ਹੈ ਨਾ, ਪਰ ਆਪਾਂ ਹਮੇਸ਼ਾ ਮੌਤ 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 ਕਹਿ ਕੇ ਕਿ ਮਰ ਜਾਣਾ ਮਰ ਜਾਣਾ ਮਰ ਜਾਣਾ ਕਹਿ ਕੇ ਜ਼ਿੰਦਗੀ ਨੂੰ ਬੇਸਵਾਦੀ ਤੇ ਕਰ ਨਹੀਂ ਸਕਦੇ। ਠੀਕ ਹੈ ਮਰਨਾ ਏ, ਪਰ ਪਹਿਲਾਂ ਹੀ ਕਿਉਂ ਮਰਨਾ? ਮੌਤ ਤੋਂ ਪਹਿਲਾਂ ਕਿਉਂ ਮਰਨਾ? ਰੋਜ਼ ਰੋਜ਼ ਕਿਉਂ ਮਰਨਾ? ਮੌਤ ਮੌਤ ਕਰਕੇ ਕਿਉਂ ਮਰਨਾ? ਜੋ ਹੋਣਾ ਏ, ਜੋ ਹੋਏਗਾ, ਸਾਰਿਆਂ ਨਾਲ ਹੀ ਹੈ, ਕਿਤੇ ਸਾਨੂੰ ਇਕੱਲਿਆਂ ਨੂੰ ਥੋੜ੍ਹਾ ਆਉਣੀ ਹੈ, ਹੈ ਨਾ। ਤਾਂ ਇਸ ਚੀਜ਼ ਲਈ ਆਪਣੇ ਮਨ ਨੂੰ ਤਿਆਰ ਰੱਖੋ ਕਿ ਮੌਤ ਜੋ ਆ ਇਹ ਇੱਕ ਅਟੱਲ ਸੱਚਾਈ ਹੈ। ਰੁੱਤਾਂ ਅਨੁਸਾਰ ਦਰਖਤਾਂ ਦੇ ਪੱਤੇ ਝੜਦੇ ਆ, ਨਵੇਂ ਆਉਂਦੇ ਆ। ਇਸੇ ਤਰ੍ਹਾਂ ਜੋ ਇਹ ਜਨਰੇਸ਼ਨ ਇਹ ਦੁਨੀਆ ਵਿੱਚ ਚੱਲ ਰਹੀ ਹੈ, ਇਸ ਅਨੁਸਾਰ ਹੀ ਅਸਲ ਵਿੱਚ ਸਾਰੀ ਪ੍ਰਕਿਰਤੀ ਦੀਆਂ ਚੀਜ਼ਾਂ ਹੁੰਦੀਆਂ ਨੇ। ਇਹ ਪ੍ਰਕਿਰਤੀ ਦਾ ਨਿਯਮ ਹੈ। ਹੁਣ ਪਰੇਸ਼ਾਨੀ ਕਿੱਥੇ ਆ? ਪਰੇਸ਼ਾਨੀ ਇਹ ਆ ਕਿ ਕਿਸੇ ਅਣਜਾਣ ਦੀ ਮ੍ਰਿਤਿੂ ਹੋਣਾ, ਕਿਸੇ ਅਣਜਾਣ ਦੀ ਮ੍ਰਿਤਿੂ ਹੋਣਾ ਕੋਈ ਸਮੱਸਿਆ ਨਹੀਂ ਹੈ। ਕਿਉਂ? ਕਿਉਂਕਿ ਸਾਨੂੰ ਫਰਕ ਨਹੀਂ ਪੈਂਦਾ, ਅਤੇ ਮੌਤ ਨਾਲ ਵੀ ਕੋਈ ਫਰਕ ਨਹੀਂ ਪੈਂਦਾ। ਮੌਤ ਜਿਸ ਨੂੰ ਆਈ ਹੈ ਉਸ ਨਾਲ ਸਬ ਸਾਡਾ ਸੰਬੰਧ ਕੀ ਹੈ? ਫਰਕ ਇਹ ਹੈ। ਦੁੱਖ ਦਾ ਕਾਰਨ ਸਾਡਾ ਸੰਬੰਧ ਹੈ, ਕਿਉਂਕਿ ਸੰਬੰਧ ਜੋ ਨੇ, ਪਿਆਰ ਜੋ ਹੈ, ਐਨਰਜੀ ਜੋ ਹੈ, ਅਟੈਚਮੈਂਟ ਜੋ ਹੈ, ਉਹ ਦੁਨੀਆਂਦਾਰੀ ਦੇ ਵਿੱਚ ਕੁਦਰਤ ਨੇ ਸਾਨੂੰ ਉਸ ਨਾਲ ਜੋੜ ਦਿੱਤਾ ਹੈ।
ਹੁਣ ਤੁਸੀਂ ਸਮਝ ਗਏ ਨਾ ਗੱਲ ਕਿ ਅਸਲ ਵਿੱਚ ਪਰੇਸ਼ਾਨੀ ਸਾਡੀ ਅਟੈਚਮੈਂਟ, ਸਾਡਾ ਪਿਆਰ ਹੈ, ਜਿਸ ਨੂੰ ਅਸੀਂ, ਮੈਂ ਹੁਣ ਇਹ ਤੇ ਤੁਹਾਨੂੰ ਕਹਿ ਨਹੀਂ ਸਕਦੀ ਕਿ ਘੱਟ ਵੱਧ ਕਰ ਲਓ, ਕਿਉਂਕਿ ਜ਼ੋਰ ਕਿਸੇ ਤੇ ਕਿਸੇ ਦਾ ਹੈ ਹੀ ਨਹੀਂ ਹੈ। ਆਪਣਿਆਂ ਨਾਲ ਆਪਣਿਆਂ ਦੇ ਦੁੱਖ, ਆਪਣਿਆਂ ਦੇ ਰਿਸ਼ਤੇ, ਇਹ ਦੁਨੀਆਂਦਾਰੀ ਦੇ ਵਿੱਚ ਵਿਚਰਨ ਲਈ, ਸਾਨੂੰ ਅੱਗੇ ਵਧਣ ਲਈ ਇੱਕ ਕਿਸਮ ਦੀ ਗਾਰਡ ਦਾ ਕੰਮ ਕਰਦੇ ਆ, ਆਲੇ ਦੁਆਲੇ ਸਾਡੀ ਸਪੋਰਟ ਕਰਦੇ ਆ। ਜਿੱਦਾਂ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ ਆ ਕਿ ਇਕੱਲਾ ਤੇ ਰੁੱਖ ਵੀ ਨਹੀਂ ਵੱਧਦਾ ਤੇ ਇਨਸਾਨ ਕਿਵੇਂ ਵੱਧ ਸਕਦਾ? ਭਰੇ ਭਰੇ ਪਰਿਵਾਰ ਵਿੱਚ ਜਦੋਂ ਤੁਸੀਂ ਵਿਚਰਦੇ ਹੋ ਤਾਂ ਸੱਚ ਜਾਣੋ ਤੁਹਾਡੀ ਜੋ ਨੇਚਰ ਹੈ ਨਾ, ਉਹ ਬੜੀ ਵਧੀਆ ਤੁਹਾਨੂੰ ਕੁਦਰਤੀ ਤੌਰ 'ਤੇ ਇੱਕ ਅਹਿਸਾਸ ਬੜਾ ਵਧੀਆ ਦਿੰਦੀ ਹੈ। ਉਹ ਕਿਉਂ ਦਿੰਦੀ ਹੈ? ਕਿਉਂਕਿ ਤੁਸੀਂ ਜਿਸ ਤਰ੍ਹਾਂ ਦੇ ਮਾਹੌਲ 'ਚ ਰਹਿੰਦੇ ਹੋ ਉਹਦਾ ਪ੍ਰਭਾਵ ਹੁੰਦਾ ਹੈ। ਜਿਸ ਤਰ੍ਹਾਂ ਜੋ ਵੀ ਜਿਸ ਜਗ੍ਹਾ 'ਤੇ ਵੱਡਾ ਹੋਇਆ ਹੁੰਦਾ ਹੈ, ਉਸ ਜਗ੍ਹਾ ਦਾ ਪ੍ਰਭਾਵ ਉਸ 'ਤੇ ਪੈਂਦਾ ਹੈ, ਹੈ ਨਾ। ਮੰਨ ਲਓ ਕਿ ਕੋਈ ਦਰਖਤ ਹੈ, ਮੰਨ ਲਓ ਕੋਈ ਪੰਛੀ ਹੈ, ਉਹ ਜਿਸ ਜਗ੍ਹਾ 'ਤੇ ਵੱਡਾ ਹੋਏਗਾ ਉਸ ਜਗ੍ਹਾ ਦਾ ਉਸ 'ਤੇ ਪ੍ਰਭਾਵ, ਜਿੱਦਾਂ ਕਿ ਕਸ਼ਮੀਰ 'ਚ ਹੈ, ਬਾਗਾਂ 'ਚ ਪੰਛੀ ਪਲਦੇ ਨੇ ਤਾਂ ਉਹਨਾਂ 'ਤੇ ਉਸ ਤਰ੍ਹਾਂ ਦਾ। ਜੇ ਹੁਣ ਆਪਾਂ ਕਹੀਏ ਵੀ ਭਾਈ ਜਾ ਕੇ ਪਹਾੜਾਂ ਦੇ ਵਿੱਚ ਜਿਹੜੇ ਪੰਛੀ ਨੇ ਉਹਨਾਂ ਦਾ ਆਪਾਂ ਆਮ ਜੋ ਬਾਗਾਂ 'ਚ ਰਹਿੰਦੇ ਆ ਪੰਛੀ ਉਹਨਾਂ ਦੇ ਨਾਲ ਮੁਕਾਬਲਾ ਨਹੀਂ, ਉਹ ਕੁਦਰਤ ਅਨੁਸਾਰ ਆਪਣੇ ਆਪ ਨੂੰ ਉਸ ਮੁਤਾਬਕ ਬਣਾ ਲੈਂਦੇ ਆ। ਇਸੇ ਤਰ੍ਹਾਂ ਹੀ ਇਨਸਾਨ ਹੈ, ਜੋ ਪਰਿਵਾਰ ਵਿੱਚ ਜਿਸ ਤਰ੍ਹਾਂ ਵਿਚਰਦਾ ਹੈ ਉੱਦਾਂ ਹੀ ਉਹਦੀ ਨੇਚਰ ਬਣ ਜਾਂਦੀ ਹੈ, ਉੱਦਾਂ ਹੀ ਉਹਦਾ ਸੁਭਾਅ ਬਣ ਜਾਂਦਾ ਹੈ, ਉੱਦਾਂ ਹੀ ਉਹ ਅੱਗੇ ਜਾ ਕੇ ਉਹ ਚੀਜ਼ਾਂ ਦੁਨੀਆ ਵਿੱਚ ਉਸਦੇ ਸੁਭਾਅ ਦੇ ਨਾਲ ਉਹ ਹਰ ਕਿਸੇ ਨੂੰ ਡੀਲ ਕਰਦਾ ਹੈ, ਹੈ ਨਾ। ਕਈ ਵਾਰੀ ਅਸੀਂ ਸਾਰੀ ਉਮਰ ਬਹੁਤ ਕੁਛ ਜੋੜਨ ਵਿੱਚ ਲੱਗੇ ਰਹਿੰਦੇ ਹਾਂ। ਕੀ ਜੋੜਨ ਵਿੱਚ ਲੱਗਦੇ ਹਾਂ? ਕਿ ਕੋਈ ਨਹੀਂ ਮੁੰਡੇ ਦਾ ਬਣ ਜਾਏਗਾ, ਕੋਈ ਨਹੀਂ ਕੁੜੀ ਦਾ ਬਣ ਜਾਏਗਾ, ਕੋਈ ਨਹੀਂ ਪਰਿਵਾਰ ਦਾ ਬਣ ਜਾਏਗਾ, ਠੀਕ ਹੈ, ਓਕੇ ਆ, ਕੁੜੀ ਦਾ ਵੀ ਬਣ ਜਾਏਗਾ, ਮੁੰਡੇ ਦਾ ਵੀ ਬਣ ਜਾਏਗਾ, ਜੋ ਉਹਦੇ ਕਰਮਾਂ 'ਚ ਲਿਖਿਆ ਉਹਦਾ ਵੀ ਬਣ ਜਾਏਗਾ, ਆਪਣਾ ਤੁਹਾਡਾ ਕੀ ਹੈ? ਕਦੇ ਥੋੜ੍ਹਾ ਸਮਾਂ ਆਪਣੇ ਬਾਰੇ ਵੀ ਸੋਚਿਆ ਏ ਕਿ ਭਾਈ ਸਾਰੀ ਉਮਰ ਦੂਜੇ ਬਾਰੇ ਸੋਚਣਾ ਅਤੇ ਮੁੜ ਕੇ ਜਦੋਂ ਜਾਣ ਦਾ ਟਾਈਮ ਆਉਣਾ ਫਿਰ ਇਹ ਸੋਚੋ ਹਾਏ ਹਾਏ ਆਪਣੇ ਬਾਰੇ ਵੀ ਕੁਛ ਕਰ ਲੈਂਦੇ, ਬੜਾ ਮਨ ਸੀ ਆਹ ਚੀਜ਼ ਦਾ ਉਹ ਵੀ ਨਾ ਕੀਤਾ, ਬੜਾ ਮਨ ਸੀ ਆਹ ਦੇਖਣ ਦਾ ਉਹ ਵੀ ਨਾ ਦੇਖਿਆ, ਮੌਕਾ ਤਾਂ ਮਿਲਿਆ ਸੀ। ਅਤੇ ਕਈ ਵਾਰੀ ਅਸੀਂ ਆਪਣੇ ਮਨ ਨੂੰ ਬੜੀ ਛੇਤੀ ਸਮਝਾ ਲੈਂਦੇ ਹਾਂ, ਮੌਕਾ ਹੀ ਨਹੀਂ ਮਿਲਿਆ, ਕਿਸੇ ਨੇ ਕਿਹਾ ਹੀ ਨਹੀਂ, ਕਿਉਂ ਕਵੇ ਭਾਈ ਕੋਈ, ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਣੇ ਆਪ ਨੂੰ ਕਿਹਾ ਕਦੀ ਕਿ ਭਾਈ ਤੇਰੀ ਵੀ ਆਪਣੀ ਜ਼ਿੰਦਗੀ ਹੈ, ਜੋ ਮਨ ਅੰਦਰ ਬੈਠਾ ਹੈ ਉਸ ਦੀਆਂ ਵੀ ਪੂਰਤੀਆਂ ਕਰਨੀਆਂ ਨੇ, ਜੋ ਕੁਦਰਤ ਨੇ ਸਾਨੂੰ ਦਿੱਤਾ ਹੈ ਉਸ ਮੁਤਾਬਕ ਅਸੀਂ ਜ਼ਿੰਦਗੀ ਜਿਊਣੀ ਹੈ। ਨਹੀਂ, ਕਈ ਵਾਰੀ ਅਸੀਂ ਸਾਰੀ ਉਮਰ ਜੋ ਹੈ ਦੂਜਿਆਂ ਬਾਰੇ ਸੋਚਦੇ, ਦੂਜਿਆਂ ਬਾਰੇ ਕਰਦੇ, ਦੂਜਿਆਂ ਅਨੁਸਾਰ ਆਪਣੇ ਆਪ ਨੂੰ ਢਾਲਦੇ, ਦੂਜਿਆਂ ਮੁਤਾਬਕ ਹੀ ਆਪਣੇ ਸੁਭਾਅ ਨੂੰ ਦਬਾਉਂਦੇ, ਆਪਣੀਆਂ ਗੱਲਾਂ 'ਤੇ ਆਪਣੀਆਂ ਭਾਵਨਾਵਾਂ ਨੂੰ ਕਵਰ ਕਰਦੇ ਹੋਏ ਛੱਡ ਪਰੇ, ਛੱਡ ਪਰੇ, ਛੱਡ ਪਰੇ ਕਰਦੇ ਹੋਏ ਦੁਨੀਆ ਛੱਡ ਜਾਂਦੇ ਹਾਂ, ਪਰ ਅਸਲ ਦੇ ਵਿੱਚ ਆਪਣੇ ਮਨ ਦੀ ਅਤੇ ਆਪਣੇ ਦਿਮਾਗ ਦੀ ਕਦੇ ਕੀਤੀ ਨਹੀਂ ਹੁੰਦੀ। ਸੱਚ ਜਾਣੋ ਕਦੇ ਕਦੇ ਨਾ ਹਰ ਰੋਜ਼ ਇੱਕ ਘੰਟਾ ਤਾਂ ਆਪਣੇ ਲਈ ਕੱਢ ਹੀ ਲਿਆ ਕਰੋ, ਥੋੜ੍ਹਾ ਚੁੱਪ ਕਰਕੇ ਬੈਠੇ, ਮਨ ਨੂੰ ਕੀ ਚਾਹੀਦਾ, ਦਿਮਾਗ ਨੂੰ ਕੀ ਚਾਹੀਦਾ, ਸ਼ੌਂਕ ਕਿਹੜੇ ਆ, ਕਿਹੜਾ ਰਹਿ ਗਿਆ, ਕੀ ਹੈ, ਅਤੇ ਉਹਦੇ ਲਈ ਯਤਨ ਕਰੋ।
ਉਹਦੇ ਲਈ ਕੋਸ਼ਿਸ਼ ਕਰੋ। ਪਤਾ ਨਹੀਂ ਕੁਦਰਤ ਨੇ ਕਦੋਂ ਤੁਹਾਨੂੰ ਉਹ ਮੌਕਾ ਦੇ ਦੇਣਾ ਹੈ, ਤੇ ਮੌਕਾ ਮਿਲਦਾ ਏ ਤਾਂ ਮੌਕੇ ਨੂੰ ਇੰਜੋਏ ਕਰੋ। ਰਹੀ ਗੱਲ ਚੰਗੇ ਅੱਛੇ ਕਰਮ ਕਰਨ ਦੀ, ਅੱਛਾ ਕਰਮ ਉਹ ਹੈ ਜਿਸ ਅਨੁਸਾਰ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ। ਦੁੱਖ ਦੇਣਾ ਸਭ ਤੋਂ ਵੱਡਾ ਪਾਪ ਹੈ, ਭਾਵੇਂ ਉਹ ਆਪਣਾ ਹੈ, ਭਾਵੇਂ ਉਹ ਬੇਗਾਨਾ ਹੈ, ਭਾਵੇਂ ਉਹ ਕੁਦਰਤ ਦਾ ਬਣਾਇਆ ਕੋਈ ਜੀਵ ਜੰਤੂ ਹੈ। ਬਸ ਇਹ ਪ੍ਰਣ ਕਰ ਲਓ ਕਿ ਸਾਡੀ ਵਜ੍ਹਾ ਨਾਲ ਕਿਸੇ ਦਾ ਦੁੱਖ ਨਾ ਹੋਵੇ। ਸੁੱਖ ਤੇ ਉਹਦੇ ਕਰਮਾਂ ਦੇ ਆ, ਕੁਦਰਤ ਦੇ ਆ, ਸੋਚ ਦੇ ਆ। ਅਸਲ 'ਚ ਸੁੱਖ ਸੋਚ ਦੇ ਆ, ਹੈ ਨਾ। ਤੇ ਅਸੀਂ ਸੁਖੀ ਹਾਂ, ਬਹੁਤ ਸੁਖੀ ਹਾਂ, ਬਸ ਅਸੀਂ ਸੁਖੀ ਹਾਂ ਬਾਈ, ਠੀਕ ਹੈ, ਵਕਤ ਇੱਦਾਂ ਦਾ ਏ, ਅੱਛਾ ਹੋ ਜਾਣਾ। ਕਦੋਂ ਹੋ ਜਾਣਾ? ਜਦੋਂ ਵਕਤ ਨੇ ਆਉਣਾ ਉਦੋਂ ਹੋ ਜਾਣਾ। ਅਸੀਂ ਕੀ ਕਰਨਾ? ਅਸੀਂ ਯਤਨ ਕਰਨੇ। ਸਮਝ ਗਏ ਨਾ ਤੁਸੀਂ? ਠੀਕ, ਬਾਕੀ ਕੱਲ੍ਹ ਗੱਲਾਂ ਕਰਾਂਗੇ। ਅੱਜ ਇੱਕੀ ਸਤੰਬਰ ਵੀਹ ਸੌ ਚੌਵੀ ਦਿਨ ਸ਼ਨੀਵਾਰ ਦਾ, ਤਿਥੀ ਚਤੁਰਥੀ ਹੈ। ਸ਼ਾਮ ਨੂੰ ਛੇ ਵੱਜ ਕੇ ਚੌਦਾਂ ਮਿੰਟ ਤੱਕ ਚਤੁਰਥੀ ਤਿਥੀ ਦਾ ਸ਼ਰਾਧ ਰਹੇਗਾ। ਹਨੇਰ ਪੱਖ ਚੱਲ ਰਿਹਾ, ਅਸ਼ਵਨੀ ਨਕਸ਼ਤਰ ਚੱਲ ਰਿਹਾ। ਅੱਜ ਸ਼ਨੀਵਾਰ ਵਾਲੇ ਦਿਨ ਗੱਲ ਕਰੀਏ ਆਪਾਂ ਤਾਂ ਇੱਕੀ ਸਤੰਬਰ, ਹਾਂ ਇੱਕੀ ਸਤੰਬਰ ਸ਼ਨੀਵਾਰ ਵਾਲੇ ਦਿਨ ਜੋ ਨਕਸ਼ਤਰ ਹੈ ਉਹ ਭਰਨੀ ਨਕਸ਼ਤਰ ਸ਼ੁਰੂ ਹੋ ਜਾਏਗਾ, ਜੋ ਕਿ ਤਕਰੀਬਨ ਅਸ਼ਵਨੀ ਨਕਸ਼ਤਰ ਖਤਮ ਹੋ ਗਿਆ ਸਵੇਰੇ ਤਕਰੀਬਨ ਚਾਰ ਵੱਜ ਕੇ ਵੀਹ ਮਿੰਟ ਤੱਕ ਚੱਲਿਆ ਤੇ ਉਸ ਤੋਂ ਬਾਅਦ ਭਰਨੀ ਨਕਸ਼ਤਰ ਸ਼ੁਰੂ ਹੋ ਗਿਆ, ਠੀਕ ਹੈ। ਤੇ ਭਰਨੀ ਨਕਸ਼ਤਰ ਵਿੱਚ ਸ਼ੁੱਕਰ ਦਾ ਨਕਸ਼ਤਰ ਹੈ। ਚੰਦਰ ਮਹਾਰਾਜ ਕੀ ਪ੍ਰਭਾਵ ਪਾਉਣਗੇ ਤੁਹਾਡੀਆਂ ਰਾਸ਼ੀਆਂ ਤੇ, ਜੋ ਕਿ ਮੇਸ਼ ਰਾਸ਼ੀ ਵਿੱਚ ਚੱਲਦੇ ਪਏ ਆ ਅੱਜ ਵੀ, ਤੇ ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ ਵੀ ਹੈ ਅੱਜ, ਤੇ ਬੁੱਧ ਅੱਜ ਉੱਤਰਾ ਫਾਲਗੁਨੀ ਨਕਸ਼ਤਰ 'ਚ ਚਲੇ ਜਾਣਗੇ। ਰਾਸ਼ੀ ਪਰਿਵਰਤਨ ਹਜੇ ਨਹੀਂ ਕਰਨਗੇ, ਸਿਰਫ ਨਕਸ਼ਤਰ ਪਰਿਵਰਤਨ ਕਰਨਗੇ, ਠੀਕ ਹੈ। ਕੀ ਪ੍ਰਭਾਵ ਪਵੇਗਾ ਇਸ ਬਾਰੇ ਆਪਾਂ ਜਾਣਦੇ ਹਾਂ। ਗ੍ਰਹਿਾਂ ਦੇ ਮੁਤਾਬਕ ਜੋ ਚੰਦਰ ਮੇਸ਼ ਰਾਸ਼ੀ 'ਚ ਯਾਨੀ ਕਿ ਮੰਗਲ ਦੇ ਘਰ 'ਚ ਸ਼ੁੱਕਰ ਦੀ ਪੈ ਰਹੀ ਹੈ ਉਸ ਤੇ ਦ੍ਰਿਸ਼ਟੀ, ਜਾਣਾਂਗੇ ਆਪਾਂ ਸ਼ੁੱਕਰ ਚੰਦਰ ਦਾ ਇਨਡਾਇਰੈਕਟਲੀ ਜੋ ਬਣ ਰਿਹਾ ਯੋਗ, ਕੀ ਪ੍ਰਭਾਵ ਪਵੇਗਾ ਤੁਹਾਡੀਆਂ ਰਾਸ਼ੀਆਂ ਤੇ, ਇਸ ਬਾਰੇ ਜਾਣਦੇ ਹਾਂ। ਦੇਖੋ, ਗ੍ਰਹਿਾਂ ਮੁਤਾਬਕ ਹਰ ਚੀਜ਼ ਸ਼ੁਭ ਹੈ, ਸ਼ੁਭ ਹੀ ਹੈ, ਹਰ ਚੀਜ਼ ਸ਼ੁਭ ਹੈ। ਅਸੀਂ ਵੀ ਸ਼ੁਭ ਹਾਂ, ਵਕਤ ਵੀ ਸ਼ੁਭ ਹੈ, ਹਰ ਚੀਜ਼ ਸ਼ੁਭ ਹੈ, ਹੈ ਨਾ। ਬਸ ਵਕਤ ਨੂੰ ਸਾਂਭ ਕੇ ਆਪਾਂ ਵਕਤ ਨੂੰ ਸਾਂਭ ਸਾਂਭ ਮਤਲਬ ਇਹ ਨਹੀਂ ਹੈ ਕਿ ਵਕਤ ਦੇ ਅਨੁਸਾਰ ਬਸ ਜੀ ਸਾਰਾ ਦਿਨ ਮਸ਼ੀਨ ਬਣੇ ਰਹੋ, ਇਹ ਨਹੀਂ ਸਾਂਭਣਾ ਹੁੰਦਾ। ਸਾਂਭਣਾ ਹੁੰਦਾ ਮਸ਼ੀਨ ਬਣਨ ਦੇ ਨਾਲ ਨਾਲ ਚਿਹਰੇ ਦੀ ਸਮਾਈਲ, ਆਪਣੇ ਸਰੀਰ ਦੀ ਸੰਭਾਲ, ਆਪਣੇ ਆਪਣਿਆਂ ਲਈ ਤੇ ਆਪਣੇ ਲਈ ਵਕਤ ਕੱਢਣਾ ਤੇ ਆਪਣੇ ਆਪ ਨੂੰ ਖੁਸ਼ ਰੱਖਣਾ। ਜੀ ਹਾਂ, ਇਹਦੀ ਆਪਾਂ ਅੱਜ ਚਰਚਾ ਕੀਤੀ ਹੈ। ਰਾਹੂ ਕਾਲ ਦਾ ਟਾਈਮ ਵੀ ਦੱਸ ਦਈਏ ਜੀ ਤੁਹਾਨੂੰ, ਅੱਜ ਸ਼ਨੀਵਾਰ ਵਾਲੇ ਦਿਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਦੇ ਲਈ ਚੰਦਰ ਲਗਨ ਵਿੱਚ ਤੇ ਸ਼ੁੱਕਰ ਚੱਲ ਰਿਹਾ ਸੱਤਵੇਂ ਸਥਾਨ ਵਿੱਚ। ਕੰਮਾਂ ਕਾਰਾਂ ਲਈ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ, ਵਾਹਨ ਸੁੱਖ ਲਈ ਚੰਗੇ ਚੱਲਦੇ ਪਏ ਆ। ਘਰ ਵਿੱਚ ਛੋਟੀ ਮੋਟੀ ਨੋਕ ਝੋਕ ਰਹਿ ਸਕਦੀ ਹੈ, ਜਿੱਦੀ ਬਣ ਕੇ ਕੋਈ ਕੰਮ ਨਾ ਕਰੋ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ ਤੇ ਇਸ ਸ਼ੁੱਕਰ ਦੇ ਲਈ ਤੁਸੀਂ ਕੀ ਕਰਨਾ ਹੈ, ਚੰਦਨ ਮੱਥੇ ਤੇ ਲਗਾ ਲੈਣਾ, ਪਾਣੀ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਇਸ਼ਨਾਨ ਕਰ ਲੈਣਾ। ਚੰਦਰ ਲਗਨ 'ਚ ਹੋਵੇ ਤੇ ਮਾਂ ਦਾ ਆਸ਼ੀਰਵਾਦ ਬੜਾ ਕੰਮ ਕਰਦਾ ਹੈ, ਤਾਂ ਮਾਂ ਦਾ ਆਸ਼ੀਰਵਾਦ ਲੈ ਕੇ ਹਰ ਕੰਮ ਕਰੋ। ਘਰ ਤੋਂ ਨਿਕਲਦੇ ਸਮੇਂ ਸਿਰ ਤੇ ਹੱਥ ਰਖਾ ਕੇ ਜਾਓ, ਦਿਨ ਵਧੀਆ ਜਾਏਗਾ। ਥੋੜ੍ਹੀ ਕੈਲਸ਼ੀਅਮ ਦੀ ਕਮੀ, ਥੋੜ੍ਹੀ ਪਿੱਠ ਵਿੱਚ ਦਰਦ ਰਹਿ ਸਕਦਾ, ਤਾਂ ਉਹਦੇ ਲਈ ਜੋ ਵੀ ਤੁਸੀਂ ਯੋਗਾ ਜਾਂ ਐਕਸਰਸਾਈਜ਼ ਕਰਦੇ ਹੋ ਥੋੜ੍ਹੀ ਬਹੁਤੀ ਕਰੋ ਤਾਂ ਕਿ ਸਿਹਤ ਸਹੀ ਰਹੇ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਸ਼ੁੱਕਰ ਦਾ ਨਕਸ਼ਤਰ ਸ਼ੁਭ। ਸ਼ੁੱਕਰ ਪਹਿਲਾਂ ਤੋਂ ਹੀ ਆਪਣੇ ਹੀ ਘਰ ਆਪਣੀ ਰਾਸ਼ੀ ਵਿੱਚ ਬਣਿਆ ਹੋਇਆ ਹੈ ਤੇ ਦਿਨ ਵਧੀਆ ਜਾਏਗਾ। ਪਰਸਨੈਲਿਟੀ 'ਚ ਨਿਖਾਰ ਲਿਆਉਣ ਦੇ ਲਈ ਤੁਹਾਡੇ ਕੀਤੇ ਯਤਨ, ਭਾਵੇਂ ਚਿਹਰਾ ਹੋਵੇ, ਭਾਵੇਂ ਮਨ ਹੋਵੇ ਤੇ ਭਾਵੇਂ ਕੱਪੜਾ ਹੋਵੇ, ਇਹਨਾਂ ਦੇ ਲਈ ਤੁਸੀਂ ਆਪਣੇ ਆਪ ਨੂੰ ਖੁਸ਼ ਰੱਖਣ ਲਈ ਅੱਜ ਯਤਨ ਤਾਂ ਕਰੋਗੇ, ਪਰਸਨੈਲਿਟੀ ਅੱਛੀ ਵੀ ਰਹੇਗੀ। ਮਾਨਸਿਕ ਤੌਰ ਤੇ ਥੋੜ੍ਹੀ ਬਹੁਤੀ ਕਲਪਾਹਟ, ਕਿਸੇ ਦੀ ਕਈ ਕੋਈ ਨਾ ਕੋਈ ਗੱਲ ਮਨ ਤੇ ਘਰ ਕਰ ਸਕਦੀ ਹੈ, ਤਾਂ ਕੀ ਕਰੋ, ਇੱਕ ਦੁੱਧ ਦਾ ਪੈਕਟ ਲੈ ਕੇ ਧਾਰਮਿਕ ਸਥਾਨ ਤੇ ਰੱਖੋ ਤੇ ਮੰਗਲ ਸ਼ੁਭ ਕਰਨ ਦੇ ਲਈ ਬਦਾਨਾ ਬੱਚਿਆਂ ਨੂੰ ਦੇ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਵੈਲ ਡਰੈਸਡ ਰਹਿਣਾ ਹੈ। ਸ਼ੁੱਕਰ ਜੋ ਹੈ ਬਾਰ੍ਹਵੇਂ ਖਾਨੇ ਦਾ ਮਾਲਕ ਹੈ, ਸੋਚ ਦਾ ਮਾਲਕ ਹੈ। ਪ੍ਰੇਮ ਸੰਬੰਧਾਂ ਲਈ ਸਿਤਾਰੇ ਚੰਗੇ ਆ, ਕੰਮਕਾਰ ਲਈ ਚੰਗੇ ਆ। ਸਿਰ ਤੇ ਸੱਟ ਤੋਂ ਬਚੋ ਜੀ, ਮੰਗਲ ਲਗਨ ਵਿੱਚ ਚੱਲ ਰਿਹਾ, ਤੁਹਾਡੇ ਮੱਥੇ ਤੇ ਸੱਟ ਲੱਗ ਜਾਏਗੀ ਜਾਂ ਸਿਰ 'ਚ ਦਰਦ ਥੋੜ੍ਹਾ ਰਹਿ ਸਕਦਾ ਹੈ। ਸ਼ੁੱਕਰ ਮਿੱਤਰ ਹੀ ਆ ਤੇ ਖੱਜਲ ਖੁਆਰੀ ਹੋਣ ਤੋਂ ਬਾਅਦ ਕੰਮਕਾਰ ਹੋ ਜਾਣਗੇ, ਮਤਲਬ ਮਿਹਨਤ ਜ਼ਿਆਦਾ ਕਰਨੀ ਪਵੇਗੀ। ਮੰਗਲ ਕਿਉਂਕਿ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ ਤਾਂ ਰੋਗ ਬਿਮਾਰੀ ਦੀ ਚਿੰਤਾ, ਪਰਿਵਾਰ ਵਿੱਚ ਕਿਸੇ ਨਾ ਕਿਸੇ ਨੂੰ ਲੈ ਕੇ ਹਸਪੀਟਲ ਦੇ ਚੱਕਰ, ਜੋ ਟੈਸਟ ਵਗੈਰਾ ਕਰਾਉਣੇ ਆ ਉਹ ਕਰਾਉਣ ਦੇ ਲਈ ਤੁਹਾਡੀ ਥੋੜ੍ਹੀ ਭੱਜ ਨੱਠ ਵੀ ਰਹੇਗੀ। ਤਾਂ ਕੀ ਕਰਨਾ ਮੰਗਲ ਤੇ ਜੋ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਸ਼ਨੀਵਾਰ ਦਾ ਦਿਨ ਹੈ, ਇੱਕ ਨਾਰੀਅਲ ਲਓ ਤੇ ਸ਼ਨੀ ਮੰਦਰ ਜਾਂ ਹਨੂੰਮਾਨ ਜੀ ਤੇ ਰੱਖ ਆਓ। ਕੈਂਸਰ ਕਰਕ ਰਾਸ਼ੀ ਵਾਲਿਆਂ ਨੂੰ ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਆ ਸਕਦਾ ਹੈ, ਕੋਈ ਚਲਾਨ ਕੱਟਿਆ ਜਾ ਸਕਦਾ। ਤਾਂ ਪਹਿਲੀ ਗੱਲ ਤਾਂ ਵਾਹਨ ਧਿਆਨ ਨਾਲ ਚਲਾਓ, ਦੂਜੀ ਗੱਲ ਕਿਸੇ ਚੀਜ਼ ਨੂੰ, ਕਿਸੇ ਕਿਸ਼ਤ ਨੂੰ ਹਲਕੇ ਵਿੱਚ ਨਾ ਲਓ ਤੇ ਤੀਜਾ ਐਲੀਗੇਸ਼ਨ ਤੋਹਮਤ ਤੋਂ ਬਚੋ ਤਾਂ ਵਧੀਆ। ਘਰ ਵਿੱਚ, ਪਰਿਵਾਰ ਵਿੱਚ, ਨੂੰਹ ਸੱਸ, ਪਰਿਵਾਰ ਵਿੱਚ ਪਤੀ ਪਤਨੀ, ਜੀਵਨ ਸਾਥੀ, ਬੱਚਿਆਂ ਨਾਲ ਥੋੜ੍ਹੀ ਬਹੁਤੀ ਜਿਹੀ ਲੜਾਈ ਝਗੜਾ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਮਨ ਤੇ ਗੁੱਸਾ ਜਿਹਾ ਰਹਿ ਸਕਦਾ। ਚੰਦਰ ਨੂੰ ਸ਼ੁਭ ਕਰਨਾ ਤਾਂ ਰਾਤ ਨੂੰ ਦੁੱਧ ਨਹੀਂ ਪੀਣਾ ਤੇ ਰੈੱਡ ਕੱਪੜਾ ਕੋਲ ਰੱਖ ਲੈਣਾ। ਲੀਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਜੀਵਨ ਸਾਥੀ ਨਾਲ ਸਲਾਹ ਕਰਕੇ ਕੀਤੇ ਕੰਮ ਤੇ ਤੁਹਾਡੇ ਸਕਸੈਸ ਦੇਣਗੇ। ਇੱਕ ਦੋ ਦਿਨ ਤੱਕ ਬੁੱਧ ਨੇ ਚੇਂਜ ਹੋ ਜਾਣਾ ਤਾਂ ਉਸ ਤੋਂ ਬਾਅਦ ਤੁਹਾਨੂੰ ਰਿਲੈਕਸ ਚੰਗੀ ਮਿਲਣੀ ਸ਼ੁਰੂ ਹੋ ਜਾਣੀ ਹੈ, ਪਰ ਥੋੜ੍ਹਾ ਜਿਹਾ ਘੱਟ ਬੋਲਣਾ, ਪਰਿਵਾਰ ਵਿੱਚ ਸ਼ਾਂਤੀ ਬਣਾ ਕੇ ਰੱਖਣਾ, ਮੋਬਾਇਲ ਤੋਂ ਦੂਰੀ ਬਣਾ ਕੇ ਰੱਖਣਾ। ਸੂਰਜ ਦੇ ਫਲ ਨੂੰ ਸ਼ੁਭ ਕਰੇਗਾ ਜੋ ਕੇਤੂ ਨਾਲ ਚੱਲ ਰਿਹਾ, ਠੀਕ ਆ। ਅਗਰ ਪਰਿਵਾਰ ਵਿੱਚ ਕਿਸੇ ਨੂੰ ਸਿਹਤ ਦੀ ਪ੍ਰੋਬਲਮ ਹੋਵੇ ਤਾਂ ਜੌਂ ਗੁੜ ਮਿਕਸ ਕਰਕੇ ਗਾਂ ਨੂੰ ਖਿਲਾ ਦਿਓ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਪੂਰਾ ਸਾਥ, ਪਲੈਨਿੰਗਾਂ ਹੋਣਗੀਆਂ, ਸ਼ਾਪਿੰਗ ਹੋਏਗੀ, ਵਿਦੇਸ਼ ਜਾਣ ਲਈ ਜੋ ਤੁਸੀਂ ਪਲੈਨਿੰਗ ਕਰ ਰਹੇ ਹੋ ਉਹਦੇ ਲਈ ਵੀ ਸਿਤਾਰੇ ਤੁਹਾਡੇ ਚੰਗੇ ਆ, ਕਿਸਮਤ ਦਾ ਪੂਰਾ ਪੂਰਾ ਸਾਥ, ਧਨ ਕੰਮ ਕਾਰ ਬਿਜ਼ਨਸ ਲਈ ਸਿਤਾਰੇ ਹੋਏ ਸ਼ੁਭ, ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ, ਬਸ ਥੋੜ੍ਹਾ ਜਿਹਾ ਸਿਰ ਤੇ ਬੋਝ ਜਿਹਾ ਰਹੇਗਾ, ਬਸ ਥੋੜ੍ਹਾ ਬੱਚਿਆਂ ਨਾਲ ਥੋੜ੍ਹਾ ਹਲਕੇ 'ਚ ਪੇਸ਼ ਆਓ ਤਾਂ ਚੰਗੀ ਗੱਲ ਹੈ। ਲਿਬਰਾ ਤੁਲਾ ਰਾਸ਼ੀ ਦੀ ਗੱਲ ਕਰੀਏ, ਸ਼ੁੱਕਰ ਦਾ ਨਕਸ਼ਤਰ ਮਿੱਤਰ ਤੇ ਚੰਦਰ ਬਿਲਕੁਲ ਸੱਤਵੇਂ ਸਥਾਨ ਤੇ, ਧਨ ਕੰਮ ਕਾਰ ਬਿਜ਼ਨਸ ਲਈ ਸਿਤਾਰੇ ਹੋਏ ਸ਼ੁਭ, ਬਿਲਕੁਲ ਅੱਛਾ ਪ੍ਰਭਾਵ ਹਰ ਤਰ੍ਹਾਂ ਦਾ ਹਰ ਪਾਸੇ ਤੋਂ ਪੈਣ ਵਾਲਾ ਹੈ। ਪ੍ਰੇਮ ਸੰਬੰਧਾਂ ਨੂੰ ਲੈ ਕੇ ਤੇ ਪਰਿਵਾਰ ਵਿੱਚ ਜੋ ਤੁਹਾਡੇ ਕਹਿ ਸਕਦੇ ਆਪਾਂ ਕਿ ਪੈਸੇ ਨੂੰ ਲੈ ਕੇ ਜੋ ਚਰਚਾ ਹੈ ਉਹ ਤੁਹਾਡੀ ਸਹੀ ਰਹੇਗੀ। ਇਮੋਸ਼ਨਲ ਤੁਸੀਂ ਜ਼ਿਆਦਾ ਹੋ ਰਹੇ ਹੋ, ਵਿਦੇਸ਼ ਤੋਂ ਪੈਸਾ ਆ ਜਾਏਗਾ, ਰੁਕਿਆ ਕੰਮ ਡੈਫੀਨੇਟਲੀ ਹੋ ਜਾਏਗਾ, ਪੈਸੇ ਦੀ ਵਜ੍ਹਾ ਨਾਲ ਕੋਈ ਕੰਮ ਨਹੀਂ ਰੁਕੇਗਾ, ਤਾਂ ਪਰੇਸ਼ਾਨ ਨਾ ਹੋ। ਕੰਨਾਂ ਪਿੱਛੇ ਇਤਰ ਲਗਾਓ ਤੇ ਇਤਰ ਦੀ ਸ਼ੀਸ਼ੀ ਆਪਣੇ ਕੋਲ ਰੱਖੋ, ਵੈਲ ਡਰੈਸਡ ਰਹੋ।
ਖੂਬ ਸਾਰਾ ਵਧੀਆ ਕੱਪੜੇ ਪਾ ਕੇ ਪਰਫਿਊਮ ਲਗਾ ਲਓ, ਸ਼ੁੱਕਰ ਹੋਰ ਸ਼ੁਭ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਦਾ ਨਕਸ਼ਤਰ ਤੇ ਚੰਦਰ ਛੇਵੇਂ ਸਥਾਨ ਵਿੱਚ ਚੰਗਾ ਹੀ ਵਧੀਆ। ਮੰਗਲ ਦੇ ਘਰ 'ਚ ਚੰਦਰਾ ਨੁਕਸਾਨ ਨਹੀਂ ਕਰਨ ਵਾਲਾ। ਕੁਝ ਸ਼ਾਪਿੰਗ ਕਰਨ ਲਈ ਕੁਝ ਪਲੈਨਿੰਗਾਂ ਬਣਾਓਗੇ ਤੁਸੀਂ, ਕੀ ਲੈਣਾ, ਕੀ ਕਰਨਾ, ਕਿਵੇਂ ਪਲੈਨਿੰਗ ਕਰਨੀ ਹੈ, ਉਹਦੇ ਲਈ ਚਰਚਾ ਹੋਏਗੀ ਪਰਿਵਾਰ ਦੇ ਵਿੱਚ। ਥੋੜ੍ਹੀ ਖੱਜਲ ਖੁਆਰੀ ਸ਼ੁੱਕਰ ਬਾਰ੍ਹਵੇਂ ਖਾਨੇ ਦਾ ਮਾਲਕ ਹੋ ਕੇ ਵਾਧੂ ਖਰਚਿਆਂ ਕਰਕੇ ਹੋ ਸਕਦੀ ਆ, ਪਰ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲੋਗੇ ਤਾਂ ਸ਼ੁੱਕਰ ਬਾਰ੍ਹਵੇਂ ਕੋਈ ਨੁਕਸਾਨ ਨਹੀਂ ਕਰਨ ਵਾਲਾ। ਕਪੂਰ ਦੀ ਟਿੱਕੀ ਲੈ ਕੇ ਘਰ ਦੀ ਛੱਤ ਤੇ ਰੱਖ ਲਓ, ਅੱਛਾ ਪ੍ਰਭਾਵ ਪਵੇਗਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਐਲੀਗੇਸ਼ਨ ਤੋਹਮਤ ਪਰਿਵਾਰ ਵੱਲੋਂ ਵੀ ਦੁਬਾਰੋਂ ਕਿਤੋਂ ਐਵੇਂ ਹੀ ਗੱਲ ਕੋਈ ਕੀਤੀ ਨਹੀਂ, ਕਿਸੇ ਮਸਲੇ 'ਚ ਉਲਝੇ ਨਹੀਂ ਤੇ ਆਪਣੇ ਸਿਰ ਤੇ ਭਾਂਡਾ ਫੁੱਟ ਗਿਆ, ਬਸ ਇੱਦਾਂ ਦੀ ਕੋਈ ਪ੍ਰੋਬਲਮ ਤੁਹਾਨੂੰ ਆ ਸਕਦੀ ਆ। ਤਾਂ ਉਹਦੇ ਲਈ ਕੀ ਕਰਨਾ ਤੁਸੀਂ, ਕੋਸ਼ਿਸ਼ ਕਰਨੀ ਹੈ ਧਨੂ ਰਾਸ਼ੀ ਵਾਲਿਆਂ ਨੇ ਥੋੜ੍ਹਾ ਅੱਜ ਸ਼ਨੀਵਾਰ ਦਾ ਦਿਨ ਹੈ ਤਾਂ ਸ਼ਨੀ ਮੰਦਰ ਜਾ ਕੇ ਇੱਕ ਨਾਰੀਅਲ ਰੱਖ ਆਓ ਜਾਂ ਥੋੜ੍ਹਾ ਜਿਹਾ ਘਿਓ ਲੈ ਕੇ ਵੀ ਸ਼ਨੀ ਮੰਦਰ ਰੱਖ ਸਕਦੇ ਹੋ ਤਾਂ ਕਿ ਸ਼ੁੱਕਰ ਦਾ ਫਲ ਸ਼ੁਭ ਮਿਲੇ। ਸ਼ੁੱਕਰ ਤੁਹਾਡੀ ਰਾਸ਼ੀ ਤੋਂ ਛੇਵੇਂ ਖਾਨੇ ਦਾ ਮਾਲਕ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਸਨ ਖਾ ਰਹੇ ਹੋ ਤੁਹਾਨੂੰ ਹਲਕੇ 'ਚ ਨਾ ਰਹੋ, ਖਤਮ ਹੋਈ ਹੈ ਤਾਂ ਲੈ ਆਓ, ਤੇ ਮੈਡੀਸਨ ਦਾ ਲੇਟ ਹੋਣਾ ਸਿਹਤ ਨੂੰ ਖਰਾਬ ਕਰ ਦੇਵੇਗਾ। ਠੀਕ, ਪੈਸੇ ਲਈ ਵੈਸੇ ਕੰਮ ਕਾਰ ਪਹਿਲਾਂ ਦੀ ਤਰ੍ਹਾਂ ਠੀਕ ਚੱਲੇਗਾ। ਕੈਪਰੀਕੋਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸਿਤਾਰੇ ਸ਼ੁਭ ਚੱਲਦੇ ਪਏ ਆ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਦਸਵੇਂ ਖਾਨੇ ਦਾ ਮਾਲਕ ਹੈ। ਸਰਕਾਰੀ ਕੰਮਾਂ ਲਈ ਚੰਗਾ, ਦੂਸਰੇ ਕੰਮਾਂ ਲਈ ਵੀ ਚੰਗਾ, ਰਾਜਨੀਤੀ ਲਈ ਵੀ ਚੰਗਾ। ਬਸ ਪਰੇਸ਼ਾਨੀ ਇਹ ਹੈ ਕਿ ਕੁਝ ਚੀਜ਼ਾਂ ਪਰਿਵਾਰਕ ਤੌਰ 'ਤੇ ਲੇਟ ਹੁੰਦੀਆਂ ਹੋਈਆਂ ਜੋ ਤੁਹਾਨੂੰ ਲੱਗ ਰਹੀਆਂ ਨੇ, ਤਾਂ ਉਹਦੇ ਕਰਕੇ ਤੁਸੀਂ ਥੋੜ੍ਹੇ ਇਰੀਟੇਟ ਹੋ। ਪੇਟ ਸੰਬੰਧੀ ਤੇ ਥੋੜ੍ਹਾ ਲੇਜ਼ੀਪਨ ਜਿਹਾ ਜੋ ਤੁਹਾਡੇ 'ਚ ਆਇਆ ਤਾਂ ਉਹਨੂੰ ਸਹੀ ਕਰਨ ਦੇ ਲਈ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰਨਾ ਤੁਸੀਂ। ਤੇ ਇੱਕ ਉਪਾਅ ਤੁਸੀਂ ਸ਼ੁੱਕਰ ਦੇ ਲਈ ਕਰ ਸਕਦੇ ਹੋ ਕਿ ਸ਼ਨੀ ਮੰਦਰ ਜਾ ਕੇ ਉਸ ਜਗ੍ਹਾ 'ਤੇ ਤੁਸੀਂ ਨਾਰੀਅਲ ਤੇ ਬਦਾਮ ਇਹ ਰੱਖ ਸਕਦੇ ਹੋ, ਜੋ ਕਿ ਸ਼ਨੀ ਦੇ ਕਾਰਕ ਹੈ ਤੇ ਸ਼ੁੱਕਰ ਇਸ ਦੇ ਨਾਲ ਸ਼ੁਭ ਹੋ ਹੀ ਜਾਂਦਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਅੱਛੇ ਆ। ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਸਾਥ ਮਿਲੇਗਾ, ਵਿਦੇਸ਼ ਸੰਬੰਧੀ ਕੋਈ ਚੰਗੀ ਖਬਰ ਸੁਣਨ ਨੂੰ ਮਿਲੇਗੀ। ਜੋ ਵੀ ਉਲਝੇਵੇਂ ਪੇਪਰ ਵਰਕ ਤੁਹਾਡਾ ਲੇਟ ਹੋ ਰਿਹਾ ਸੀ ਉਹ ਤੁਹਾਨੂੰ ਹੁਣ ਪੂਰਾ ਹੁੰਦਾ ਨਜ਼ਰ ਆਏਗਾ, ਮਤਲਬ ਸਾਰੇ ਕੰਮ ਹੋ ਜਾਣਗੇ। ਸ਼ੁੱਕਰ ਨੌਵੇਂ ਖਾਨੇ ਵਿੱਚ ਹੈ, ਕਿਸੇ ਦੀ ਹੈਲਪ ਦੁਆਰਾ ਅੱਗੇ ਵੱਧ ਸਕਦੇ ਹੋ ਤੁਸੀਂ, ਯਾਨੀ ਲੱਤ ਬਾਂਹ ਫੜਨ ਤੇ ਰੁਕੇ ਕੰਮ ਹੋ ਜਾਣਗੇ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਇੱਕ ਸ਼ੁੱਕਰ ਦਾ ਨਕਸ਼ਤਰ ਤੇ ਸ਼ੁੱਕਰ ਅੱਠਵੇਂ ਸਥਾਨ ਵਿੱਚ, ਥੋੜ੍ਹੀ ਜਿਹੀ ਸਿਹਤ ਨੂੰ ਲੈ ਕੇ ਚਿੰਤਾ, ਸਕਿਨ ਪ੍ਰੋਬਲਮ, ਪਰੇਸ਼ਾਨੀ, ਘਰ ਵਿੱਚ ਛੋਟੀ ਮੋਟੀ ਨੋਕ ਝੋਕ, ਬੱਚਿਆਂ ਦੇ ਨਾਲ ਥੋੜ੍ਹੀ ਅਣਬਣ, ਇਰੀਟੇਸ਼ਨ, ਗੁੱਸਾ ਜ਼ਿਆਦਾ। ਕਹਿ ਸਕਦੇ ਹਾਂ ਸਿਤਾਰੇ ਦਾ ਦਿਨ ਨੂੰ ਸ਼ੁਭ ਬਣਾਉਣ ਦੇ ਲਈ ਹਲਕਾ ਜਿਹਾ ਮਿਊਜ਼ਿਕ ਸੁਣਨਾ ਹੀ ਪੈਣਾ, ਨਹੀਂ ਤਾਂ ਅੱਠਵੇਂ ਬੈਠਾ ਸ਼ੁੱਕਰ ਐਵੇਂ ਹੀ ਉਦਾਸੀ ਦੇਗਾ, ਐਵੇਂ ਹੀ ਪਰੇਸ਼ਾਨੀ ਦੇ ਦੇਗਾ ਤੇ ਉਲਝੇਵੇਂ ਵੱਧ ਜਾਣਗੇ, ਜਿਸ ਕਰਕੇ ਲੱਗੇਗਾ ਕਿ ਕੁਛ ਨਹੀਂ ਜ਼ਿੰਦਗੀ। ਇੱਦਾਂ ਦੀ ਗੱਲ ਨਹੀਂ ਹੈ, ਕੁਛ ਨਹੀਂ ਕਿਉਂ ਨਹੀਂ ਜ਼ਿੰਦਗੀ, ਜ਼ਿੰਦਗੀ ਬਹੁਤ ਅੱਛੀ ਹੈ। ਤਾਂ ਹਲਕਾ ਜਿਹਾ ਮਿਊਜ਼ਿਕ ਸੁਣ ਲੈਣਾ ਤੁਸੀਂ, ਨਮਕ ਦਾ ਸੇਵਨ ਘੱਟ ਕਰਨਾ ਤੇ ਪੰਛੀਆਂ ਨੂੰ ਬਾਹਰ ਸਤਨਾਜਾ ਪਾ ਦੇਣਾ, ਜੇ ਥੋੜ੍ਹੇ ਚੌਲਾਂ ਦਾ ਟੋਟਾ ਅਗਰ ਹੋਵੇ ਤਾਂ ਉਹ ਪਾ ਦੇਣਾ, ਠੀਕ ਹੈ।
ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਲੌਜੀਕਲੀ ਸਿਤਾਰਿਆਂ ਨੂੰ ਸਮਝ ਕੇ ਅਸੀਂ ਸ਼ੁਭ ਫਲ ਲੈ ਸਕਦੇ ਹਾਂ, ਠੀਕ ਹੈ। ਕਿਸੇ ਨੇ ਪੁੱਛਿਆ ਸੀ ਕਿ ਸਾਡੇ ਘਰ ਕੀੜਿਆਂ ਦਾ ਭੌਣ ਹੈ ਤੇ ਕੀ ਕਰਨਾ ਚਾਹੀਦਾ। ਦੇਖੋ ਜੀ, ਧਿਆਨ ਨਾਲ ਸੁਣਿਓ, ਲੌਜੀਕਲੀ ਗੱਲ ਹੈ। ਉਹਨਾਂ ਦੀ ਧਰਤੀ ਹੈ, ਸਭ ਦੀ ਧਰਤੀ ਹੈ, ਸਭ ਨੂੰ ਕੁਦਰਤ ਨੇ ਪੈਦਾ ਕੀਤਾ ਤੇ ਹਰ ਕਿਸੇ ਦੇ ਲਈ ਸੋਚਿਆ, ਠੀਕ ਹੈ। ਤੁਹਾਡੇ ਘਰ ਦੀ ਐਨਰਜੀ ਹੈ, ਉਸ ਦੇ ਅੰਦਰ ਅਗਰ ਕੀੜਿਆਂ ਦਾ ਭੌਣ ਹੈ, ਕੋਸ਼ਿਸ਼ ਕਰਨੀ ਹੈ ਤੁਸੀਂ ਕਿ ਘਰ ਤੋਂ ਬਾਹਰ ਹੋਵੇ ਤਾਂ ਚੰਗਾ। ਅਗਰ ਉਹ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਰਹੇ ਤਾਂ ਇਹ ਨਹੀਂ ਕਿ ਉਹਨਾਂ ਨੂੰ ਵਧਾਉਣਾ ਹੈ, ਉਹਨਾਂ ਨੂੰ ਕੁਛ ਪਾਉਣਾ, ਉਹਨਾਂ ਨੇ ਆਪਣਾ ਰਾਸ਼ਨ ਆਪੇ ਹੀ ਕਰ ਲੈਣਾ, ਹਾਸਲ ਕਰ ਲੈਣਾ। ਤੇ ਕਦੇ-ਕਦੇ ਕੱਚੀ ਲੱਸੀ ਦਾ ਛਿੱਟਾ ਤੁਸੀਂ ਜ਼ਰੂਰ ਮਾਰ ਸਕਦੇ ਹੋ, ਚੰਦਰ ਕਾਇਮ ਕਰ ਦਿਆ ਕਰੋ, ਸ਼ਨੀ ਹੈ ਨਾ ਉਹ ਉਹਨਾਂ ਦਾ। ਤੇ ਅਗਰ ਉਹ ਤੁਹਾਡੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨੇ ਤਾਂ ਕੋਈ ਪਰੇਸ਼ਾਨੀ ਨਹੀਂ, ਅਗਰ ਚਾਰ ਦੀਵਾਰੀ ਦੇ ਅੰਦਰ ਜ਼ਿਆਦਾ ਨੇ ਜਾਂ ਤੁਹਾਨੂੰ ਨੁਕਸਾਨ ਕਰ ਰਹੇ ਨੇ ਤਾਂ ਤੁਸੀਂ ਉਹਨਾਂ ਦੇ ਉਸ ਭੌਣ ਨੂੰ ਥੋੜ੍ਹਾ ਜਿਹਾ ਚੱਕ ਕੇ ਜਾਂ ਉਸਦੀ ਇੱਕ ਲਾਈਨ ਬਣਾ ਦਿਓ, ਮਿੱਟੀ ਦੀ ਲਾਈਨ, ਉਹਨਾਂ ਦੀ ਮਿੱਟੀ ਦੀ ਲਾਈਨ ਬਾਹਰ ਨੂੰ, ਤੇ ਉੱਥੇ ਕੁਝ ਪਾਉਣਾ ਸ਼ੁਰੂ ਕਰ ਦਿਓ ਤਾਂ ਹੌਲੀ ਹੌਲੀ ਉਸ ਤੋਂ ਬਾਹਰ ਜਾਣਾ ਸ਼ੁਰੂ ਹੋ ਜਾਣਗੇ। ਜਾਂ ਥੋੜ੍ਹੀ ਜਿਹੀ ਹਲਦੀ ਵੀ ਤੁਸੀਂ ਪਾ ਸਕਦੇ ਹੋ, ਬ੍ਰਹਿਸਪਤ ਕਾਇਮ ਕਰ ਦਿਓ, ਸ਼ਨੀ ਸ਼ਾਂਤ ਹੋ ਜਾਂਦਾ ਹੈ। ਤੇ ਕੀੜਿਆਂ ਦਾ ਵੈਸੇ ਦੇਖੋ, ਮੈਂ ਦੇਖਿਆ ਜਾਵੇ ਤਾਂ ਜਿੰਨੀ ਦੇਰ ਤੱਕ ਕੋਈ ਵੀ ਤੁਹਾਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਉਨੀ ਦੇਰ ਤੱਕ ਉਹ ਕਿਤੇ ਵੀ ਰਵੇ। ਹਾਂ ਠੀਕ ਹੈ, ਡਰ ਹੈ ਥੋੜ੍ਹਾ ਜਿਹਾ, ਤੁਸੀਂ ਆਪਣੀ ਜਗ੍ਹਾ 'ਤੇ ਸਹੀ ਹੋ, ਤਾਂ ਇਹ ਇੱਕ ਉਪਾਅ ਤੁਸੀਂ ਕਰ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦੀ ਹੀ ਮਿੱਟੀ ਦੀ ਲਾਈਨ ਜਿਸ ਜਗ੍ਹਾ 'ਤੇ ਤੁਸੀਂ ਚਾਹੁੰਦੇ ਹੋਵੇ ਤਾਂ ਹੌਲੀ ਹੌਲੀ ਉਹ ਆਪਣੇ ਹੀ ਐਨਰਜੀ ਨਾਲ ਉਸ ਜਗ੍ਹਾ ਤੋਂ ਜਾਣਾ ਸ਼ੁਰੂ ਕਰ ਦੇਣਗੇ। ਉਸ ਜਗ੍ਹਾ 'ਤੇ ਉਹਨਾਂ ਨੂੰ ਖਾਣਾ ਪਾਓ, ਉਸ ਜਗ੍ਹਾ 'ਤੇ ਉਹ ਆਪਣਾ ਘਰ ਬਣਾ ਲੈਣਗੇ, ਠੀਕ ਹੈ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਕੱਲ੍ਹ ਆਪਾਂ ਕਿਸੇ ਜਨਮ ਪੱਤਰੀ 'ਤੇ ਚਰਚਾ ਦਾ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।